ਉਹਦੇ ਵਿੱਚ ਇੱਕ ਫਾਰਮ ਆਵੇਗਾ, ਜਿਹਦੇ ਵਿੱਚ ਸਾਡੀ ਬੋਲੀ ਦੇ ਨਿਧਾਰ ਦੇ ਉੱਤੇ, ਬੋਲੀ ਦੇ ਆਧਾਰ ਦੇ ਉੱਤੇ ਕਾਲਮ ਰੱਖਿਆ ਗਿਆ ਹੈ ਵੀ ਜਿੱਥੇ ਤੁਸੀਂ ਆਪਣਾ ਨਾਮ ਭਰਨਾ ਹੈ, ਇਹ ਜ਼ਰੂਰੀ ਰੱਖਿਓ, ਉੱਥੇ ਨਾਮ ਦੇ ਨਾਲ ਸਿੰਘ ਜਾਂ ਕੌਰ ਜ਼ਰੂਰ ਲਾਇਓ। ਦੂਜਾ ਕਾਲਮ, ਉਸ ਕਾਲਮ ਵਿੱਚ ਸਾਡੀ ਮਾਤਰ ਭਾਸ਼ਾ ਕੀ ਹੈ, ਇਹ ਯਾਦ ਰੱਖਿਓ, ਅਸੀਂ ਮਾਤਰ ਭਾਸ਼ਾ ਪੰਜਾਬੀ ਭਰਨੀ ਹੈ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਹੋਏ ਜੁੜ ਬੈਠੇ ਗੁਰਮੁਖ ਸੱਜਣੋ, ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਈਏ, ਰਲ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿਆਣਾ ਦੇ ਸਿੱਖਾਂ ਦੇ ਲੰਮੇ ਸੰਘਰਸ਼ ਤੋਂ ਬਾਅਦ 2014 ਦੇ ਵਿੱਚ ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ, ਬੀਤੀ 19 ਜਨਵਰੀ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਈ, ਜਿਸ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਮੈਂਬਰ ਚੁਣੇ ਗਏ। ਉਸ ਤੋਂ ਬਾਅਦ ਇੱਕ ਚੋਣ ਮੈਂਬਰਾਂ ਵਜੋਂ ਹੋਈ, ਜਿਨ੍ਹਾਂ ਦੇ ਵਿੱਚ ਨੌ ਸਾਡੇ ਹੋਰ ਅਹੁਦੇਦਾਰ ਮੈਂਬਰ ਚੁਣੇ ਗਏ। 40 ਤੋਂ ਗਿਣਤੀ 49 ਹੋਈ। 49 ਤੋਂ ਬਾਅਦ ਬੀਤੀ 23 ਤਰੀਕ ਨੂੰ ਗੁਰਦੁਆਰਾ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਬਾਡੀ ਦੀ ਚੋਣ ਹੋਈ, ਜਿਹੜੀ ਚੋਣ ਸਰਬਸੰਮਤੀ ਨਾਲ ਹੋਈ। ਬਹੁਤਾਤ ਗਿਣਤੀ ਵਿੱਚ 32 ਮੈਂਬਰਾਂ ਨੇ ਸਰਬਸੰਮਤੀ ਨਾਲ ਪ੍ਰਧਾਨ ਅਤੇ ਉਸ ਤੋਂ ਇਲਾਵਾ ਐਗਜ਼ੈਕਟਿਵ ਮੈਂਬਰ, ਐਗਜ਼ੈਕਟਿਵ ਬਾਡੀ ਸਾਰੀ ਚੁਣੀ ਗਈ। ਬਹੁਤ ਲੰਮੇ ਸੰਘਰਸ਼ ਤੋਂ ਬਾਅਦ ਇਹ ਹੋਂਦ ਵਿੱਚ ਆਈ ਹੈ ਤੇ ਜਿੱਥੋਂ ਤੱਕ ਸਾਡਾ ਕਰੀਬਨ 4 ਕੁ ਮਹੀਨਿਆਂ ਦਾ ਵਾਹ ਹੈ, ਇਹਦੇ ਵਿੱਚ ਪਤਾ ਲੱਗਦਾ ਹੈ ਬਹੁਤ ਇਮਾਨਦਾਰ, ਜੋਸ਼ੀਲੇ ਅਤੇ ਬਹੁਤ ਧਿਆਨ ਰੱਖਣ ਵਾਲੇ ਗੁਰਮੁਖ ਸੱਜਣ, ਜਿਹੜੇ ਗੁਰਦੁਆਰਾ ਸਾਹਿਬ ਦੇ ਇੱਕ ਇੱਕ ਰੁਪਈਏ ਨੂੰ ਸੰਗਤ ਦਾ ਰੁਪਈਆ ਸਮਝ ਕੇ ਗੁਰੂ ਘਰਾਂ ਦੇ ਕਾਰਜਾਂ ਤੇ ਲਾਉਣ ਵਾਲੇ ਉਹ ਸੱਜਣ, ਜਿਨ੍ਹਾਂ ਦੇ ਕਿ ਜਥੇਦਾਰ ਸਾਹਿਬ ਦਾ ਫੈਲਾਅ ਬਹੁਤ ਵੱਡਾ ਸੀ। ਇਕੱਲਾ ਹਰਿਆਣਾ ਨਹੀਂ, ਪੰਜਾਬ, ਜੰਮੂ, ਹਿਮਾਚਲ, ਇੰਡੀਆ ਹੀ ਨਹੀਂ ਕਹਿ ਸਕਦਾ, ਕਰੀਬਨ 24 ਦੇਸ਼ਾਂ ਵਿੱਚ। ਤੇ ਇਸ ਕਮੇਟੀ ਦਾ ਬਜਟ ਵੀ ਕੋਈ ਬਹੁਤ ਵੱਡਾ ਨਹੀਂ, ਪਰ ਫਿਰ ਵੀ ਆਪਾਂ ਇਹਨਾਂ ਦਾ ਸਨਮਾਨ ਕਰਦੇ ਹਾਂ, ਜਿਨ੍ਹਾਂ ਨੇ ਸਿੱਖਾਂ ਦੇ ਸੰਘਰਸ਼ ਨੂੰ ਵੇਖਦਿਆਂ ਹੋਇਆਂ ਸਾਰਿਆਂ ਨੇ ਰਲ ਮਿਲ ਕਰਕੇ ਇਹ ਚੋਣ ਕੀਤੀ। ਹੁਣ ਅਗਾਂਹ ਜਿਹੜੇ ਕਾਰਜ ਚੱਲਣੇ ਹਨ, ਆਪ ਸਾਰੇ ਸੂਝਵਾਨ ਹੋ, ਸਿਆਣੇ ਹੋ। ਹਰਿਆਣੇ ਦੇ ਵਿੱਚ ਬਹੁਤ ਸਾਰੇ ਗੁਰਦੁਆਰਾ ਸਾਹਿਬ ਇਮਾਰਤਾਂ ਜਿਹੜੀਆਂ ਬਣੀਆਂ ਹੋਈਆਂ ਨੇ, ਬਹੁਤ ਸਾਰੀ ਸੰਗਤਾਂ ਦੇ ਐਪਲੀਕੇਸ਼ਨ ਨਿੱਤ ਆਉਂਦੇ ਆ ਕਿ ਇੱਥੇ ਇਮਾਰਤ ਬਣ ਰਹੀ ਹੈ, ਇੱਥੇ ਇਮਾਰਤ ਬਣ ਰਹੀ ਹੈ। ਪਰ ਫਿਰ ਵੀ ਯਤਨ ਆਪਾਂ ਕਰੀਏ ਕਿ ਰਲ ਕੇ ਸਾਰਿਆਂ ਦਾ ਧਿਆਨ ਰੱਖਿਆ ਜਾਏ। ਪਰ ਬਹੁਤਾਤ ਗਿਣਤੀ ਵਿੱਚ ਉਹ ਥਾਵਾਂ ਜਿਹੜੀਆਂ ਹਜੇ ਤੱਕ ਹੋਂਦ ਵਿੱਚ ਨਹੀਂ ਆਈਆਂ। ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬੀਤੇ ਦਿਨੀਂ ਸਾਡੇ ਹਲਕੇ 'ਚ ਆਏ। ਉਹਨਾਂ ਇੱਕ ਸ਼ਬਦ ਕਿਹਾ ਤੇ ਸੁਣ ਕੇ ਮਨ ਨੂੰ ਥੋੜ੍ਹਾ ਜਿਹਾ ਲੱਗਿਆ। ਉਹਨਾਂ ਸ਼ਬਦ ਕਿਹਾ ਵੀ ਇਸ ਹਲਕੇ ਵਿੱਚ ਗੁਰੂ ਪਾਤਸ਼ਾਹ ਦੇ ਅਸਥਾਨ, ਜਿੱਥੇ ਪਾਤਸ਼ਾਹ ਨੇ ਚਰਨ ਛੋਹ ਪ੍ਰਾਪਤ ਧਰਤੀਆਂ, ਉਹ ਅਸਥਾਨ ਘੱਟ ਨੇ। ਪਰ ਖੈਰ, ਇਹ ਹੋਂਦ ਵਿੱਚ ਘੱਟ ਆਏ ਆ। ਜਿਵੇਂ ਕਿੌਲ ਨਗਰ ਆਪਣੇ ਨੇੜੇ ਹੈ, ਝੋੜ ਰੋਹੀ ਇੱਥੇ ਨੇੜੇ ਹੈ, ਸਿਰਸਾ ਹੈ, ਅਸਥਾਨ ਬਹੁਤ ਨੇ, ਪਰ ਉਹ ਹਾਈਲਾਈਟ ਨਹੀਂ ਹੋ ਸਕੇ। ਅਸੀਂ ਯਤਨ ਕਰਾਂਗੇ ਜਿੱਥੇ ਸਰਸੇ ਦਾ ਡੇਰਾ ਮਸ਼ਹੂਰ ਹੈ, ਇੱਥੇ ਗੁਰੂ ਅਸਥਾਨ ਮਸ਼ਹੂਰ ਹੋਣਗੇ, ਹਾਈਲਾਈਟ ਹੋਣਗੇ। ਇਹ ਅਸੀਂ ਯਤਨ ਕਰਾਂਗੇ ਪਹਿਲ ਦੇ ਆਧਾਰ ਦੇ ਉੱਤੇ। ਦੂਜਾ ਕਰਮ, ਜੋ ਪਾਤਸ਼ਾਹ ਨੇ ਸਾਡੀ ਸ਼ਖਸੀਅਤ ਬਣਾਈ, ਸਾਡੀ ਰੀਤ ਸੀ ਘਰ ਘਰ ਦੇ ਅੰਦਰ ਜਾ ਕੇ ਗੁਰਮਤਿ ਦਾ ਪ੍ਰਚਾਰ ਕੀਤਾ ਜਾਏ। ਬਾਕੀ ਗੈਰ ਧਰਮਾਂ ਨੇ ਸਾਡੀ ਰੀਤ ਕਾਪੀ ਕੀਤੀ, ਰੀਸ ਕੀਤੀ ਸਾਡੀ, ਅਸੀਂ ਉਹ ਕੰਮ ਨੂੰ ਛੱਡ ਦਿੱਤਾ। ਸਾਡੇ ਪਾਤਸ਼ਾਹ ਦਾ ਹੁਕਮ ਸੀ, ਭਾਈ ਗੁਰਦਾਸ ਨੇ ਲਿਖਿਆ, "ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸੋਆ।" ਘਰ ਘਰ ਨੂੰ ਗੁਰਦੁਆਰਾ ਬਣਾਇਆ, ਘਰ ਘਰ ਨੂੰ ਧਰਮ ਸਥਾਨ, ਜਿੱਥੇ ਧਰਮ ਦੀ ਗੱਲ ਕੀਤੀ ਗਈ, ਉਹ ਸਥਾਨ ਬਣਾਇਆ ਸੀ। ਯਤਨ ਕਰਾਂਗੇ ਕਿ ਉਹਨਾਂ ਘਰਾਂ ਵਿੱਚ ਜਾ ਕੇ ਗੁਰਮਤਿ ਦਾ ਪ੍ਰਚਾਰ ਕੀਤਾ ਜਾਏ। ਸਾਰੀ ਟੀਮ ਹੈ ਸਾਡੀ, ਅਸੀਂ ਸਾਰਿਆਂ ਨੇ ਇਕੱਠਿਆਂ ਹੋ ਕੇ ਇਹ ਪ੍ਰਚਾਰ ਕਰਨਾ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਿਸਟਮ ਜੋ ਚਲਾਉਣਾ ਹੈ, ਸਾਡੇ ਜਨਰਲ ਸਕੱਤਰ ਸਾਹਿਬ ਬੈਠੇ ਆ, ਸੀਨੀਅਰ ਮੀਤ ਪ੍ਰਧਾਨ ਜੀ ਬੈਠੇ ਆ। ਸੋ ਇਹ ਸਾਰੀ ਟੀਮ ਅਸੀਂ ਰਲ ਕੇ ਇਹ ਕਾਰਜ ਕਰਾਂਗੇ ਤੇ ਬਹੁਤ ਲੋੜ ਹੈ ਆਉਣ ਵਾਲੇ ਸਮੇਂ 'ਚ, ਜਿੱਥੇ ਪੰਜਾਬ ਦੇ ਸਿੱਖਾਂ ਨਾਲ ਧੱਕਾ ਹੁੰਦਾ ਹੈ, ਯਾਦ ਰੱਖਿਓ, ਉੱਥੇ ਵੱਡੀ ਗਿਣਤੀ ਵਿੱਚ ਹਰਿਆਣਾ ਦੇ ਸਿੱਖਾਂ ਨਾਲ ਵੀ ਹੁੰਦਾ ਹੈ। ਇੱਕ ਬੇਨਤੀ ਹੋਰ ਕਰਦਾ ਜਾਵਾਂ, ਆਉਣ ਵਾਲੇ ਦਿਨਾਂ 'ਚ ਹਰਿਆਣੇ ਅੰਦਰ ਮਰਦਮਸ਼ੁਮਾਰੀ ਹੋ ਰਹੀ ਹੈ, ਜਨਗਣਨਾ, ਜਿਹਨੂੰ ਅਸੀਂ ਗਿਣਤੀ ਕਰਦੇ ਹਾਂ, ਸਰਕਾਰ ਗਿਣਤੀ ਕਰਦੀ ਹੈ। ਉਹਦੇ ਵਿੱਚ ਇੱਕ ਫਾਰਮ ਆਵੇਗਾ ਜਿਹਦੇ ਵਿੱਚ ਸਾਡੀ ਬੋਲੀ ਦੇ ਆਧਾਰ ਦੇ ਉੱਤੇ ਕਾਲਮ ਰੱਖਿਆ ਗਿਆ ਹੈ ਵੀ ਜਿੱਥੇ ਤੁਸੀਂ ਆਪਣਾ ਨਾਮ ਭਰਨਾ ਹੈ, ਇਹ ਜ਼ਰੂਰੀ ਰੱਖਿਓ, ਉੱਥੇ ਨਾਮ ਦੇ ਨਾਲ ਸਿੰਘ ਜਾਂ ਕੌਰ ਜ਼ਰੂਰ ਲਾਇਓ। ਦੂਜਾ ਕਾਲਮ, ਉਸ ਕਾਲਮ ਵਿੱਚ ਸਾਡੀ ਮਾਤਰ ਭਾਸ਼ਾ ਕੀ ਹੈ, ਇਹ ਯਾਦ ਰੱਖਿਓ, ਅਸੀਂ ਮਾਤਰ ਭਾਸ਼ਾ ਪੰਜਾਬੀ ਭਰਨੀ ਹੈ। ਰਹਿਣ ਵਾਲੇ ਭਾਵੇਂ ਹਰਿਆਣੇ ਦੇ ਆ, ਇਹ ਤੇ 1965 ਵਿੱਚ ਇਹ ਸਾਡੇ ਨਾਲ ਧੱਕਾ ਹੋਇਆ, ਸਾਨੂੰ ਕੱਢ ਦਿੱਤਾ, ਪਰ ਸਾਡਾ ਖੂਨ ਪੰਜਾਬੀਆਂ ਦਾ ਹੈ। ਅਸੀਂ ਇਹ ਜੁਰਤ ਨਾਲ ਉੱਥੇ ਪੰਜਾਬੀ ਦਾ ਕਾਲਮ ਭਰਨੀ, ਜਿਹਦੇ ਵਿੱਚ ਮਾਤਰ ਭਾਸ਼ਾ ਅਸੀਂ ਪੰਜਾਬੀ ਲਿਖਣੀ ਹੈ। ਇਹ ਧਿਆਨ ਦੇਣਾ ਹੈ, ਆਉਣ ਵਾਲੇ ਸਮੇਂ 'ਚ ਅਸੀਂ ਹਰਿਆਣੇ ਵਿੱਚ ਰਹਿਣ ਵਾਲੇ ਸਿੱਖ ਆਪਣੀ ਹੋਂਦ ਨੂੰ ਪ੍ਰਗਟਾਈਏ, ਦਿਖਾਈਏ। ਇੱਥੇ ਗੱਲਾਂ ਚੱਲਦੀਆਂ, ਹਰਿਆਣੇ ਵਿੱਚ 3 ਲੱਖ ਸਿੱਖ ਹੈ, 4 ਲੱਖ ਸਿੱਖ ਹੈ, ਪਰ ਬਹੁਤਾਤ ਗਿਣਤੀ ਕਰੀਬਨ 18 ਲੱਖ ਦੇ ਨੇੜੇ ਹੈ। ਪਰ ਅਸੀਂ ਹੁਣ ਜਦੋਂ ਜਨਗਣਨਾ ਹੋਣੀ ਹੈ, ਹਰ ਬੰਦੇ ਨੇ ਆਪਣੀ ਜ਼ਿੰਮੇਵਾਰੀ ਸਮਝ ਕੇ ਜਿੱਥੇ ਆਪਣਾ ਫਾਰਮ ਭਰਨਾ ਹੈ, ਇੱਥੇ ਆਪਣੇ ਗਵਾਂਢੀ ਦਾ, ਆਪਣੇ ਸਾਥੀ ਦਾ, ਸਾਰਿਆਂ ਨੇ ਰਲ ਕੇ ਉਹ ਫਾਰਮ ਭਰ ਕੇ ਉਹ ਕਾਲਮ ਪੂਰਾ ਕਰਨਾ ਹੈ। ਯਾਦ ਰੱਖਿਓ, ਨਾਮ ਨਾਲ ਸਿੰਘ ਤੇ ਕਾਲਮ ਵਿੱਚ ਪੰਜਾਬੀ ਭਾਸ਼ਾ, ਮਾਤਰ ਭਾਸ਼ਾ ਪੰਜਾਬੀ। ਉੱਤੇ ਤਿੰਨ ਆਉਣਗੇ, ਇੰਗਲਿਸ਼ ਵੀ ਆਏਗੀ, ਹਿੰਦੀ ਵੀ ਆਏਗੀ, ਪੰਜਾਬੀ ਵੀ। ਤਿੰਨੇ ਅੱਖਰਾਂ ਵਿੱਚ ਲਿਖਿਆ ਹੋਵੇਗਾ। ਅਸੀਂ ਪੰਜਾਬੀ ਭਾਸ਼ਾ ਦਾ ਕਾਲਮ ਭਰਨਾ ਹੈ। ਸੋ ਇਹਦੇ ਨਾਲ ਹੀ ਆਪ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ। ਮਾਤਾ ਗੁਜਰ ਕੌਰ ਸੁਖਮਨੀ ਸੁਸਾਇਟੀ, ਇਹਨਾਂ ਦਾ ਧੰਨਵਾਦ। ਬੀਬੀ ਜੀ ਬੈਠੇ ਆ, ਬੀਬੀ ਦਰਸ਼ਨ ਕੌਰ ਜੀ, ਬਹੁਤ ਹਿੰਮਤ ਬਖਸ਼ਦੇ ਆ, ਬਹੁਤ ਉਪਰਾਲਾ ਕਰਦੇ ਆ, ਇਹਨਾਂ ਦਾ ਵੀ ਧੰਨਵਾਦ। ਸਾਰੇ ਮੇਰੇ ਸਾਥੀ ਕਮੇਟੀ ਮੈਂਬਰਾਂ ਦਾ, ਆਪ ਸੰਗਤਾਂ ਦਾ, ਵੱਖ-ਵੱਖ ਨਗਰਾਂ ਚੋਂ ਮੈਂ ਵੇਖ ਰਿਹਾ, ਕਿਉਂਕਿ ਤਕਰੀਬਨ ਮੈਂ 99% ਸੰਗਤ ਨੂੰ ਜਾਣਦਾ, ਵੱਖ-ਵੱਖ ਨਗਰਾਂ ਚੋਂ ਸੰਗਤਾਂ ਆਪ ਆਏ ਹੋ। ਆਪ ਸਾਰਿਆਂ ਦਾ ਬਹੁਤ ਧੰਨਵਾਦ। ਸ਼ੁਕਰਾਨਾ ਸਤਿਗੁਰੂ ਪਾਤਸ਼ਾਹ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।